ਤੇ ਸ਼ੋਅ ਤੁਸੀਂ ਕੀਤਾ ਹੈ, ਕਿਸ ਤਰ੍ਹਾਂ?
ਹਾਂਜੀ, ਅੱਜ ਸਾਡਾ ਪ੍ਰਾਈਮ ਸਿਨੇਮਾ ਰਾਜਪੁਰਾ ਦੇ ਵਿੱਚ ਪ੍ਰੀਮੀਅਰ ਸੀਗਾ। ਸੋ ਸਾਡੇ ਕੁਝ ਆਰਟਿਸਟ ਉਸ ਦਿਨ ਸਾਡੇ ਨਾਲ ਐਡ ਨਹੀਂ ਹੋਏ ਤੇ ਅੱਜ ਸਾਡੇ ਇਸ ਪ੍ਰੀਮੀਅਰ ਦੇ ਵਿੱਚ ਸਾਡੇ ਡੀਐਸਪੀ ਅਤੁਲ ਸੋਨੀ ਜੀ ਦਾ ਕਿਰਦਾਰ ਤੁਸੀਂ ਫਿਲਮ 'ਚ ਬਾਖੂਬੀ ਦੇਖਿਆ ਔਰ ਬਹੁਤ ਵਧੀਆ ਨਿਭਾਇਆ ਵੀ ਉਹਨਾਂ ਨੇ ਔਰ ਬਹੁਤ ਅੱਛੇ ਐਕਟਰ ਵੀ ਨੇ, ਬਹੁਤ ਸਾਰਾ ਪੁਰਾਣਾ ਕੰਮ ਕਰਦੇ ਪਏ ਨੇ ਫਿਲਮ ਇੰਡਸਟਰੀ ਦੇ ਵਿੱਚ। ਦੋ ਦੋ ਲਾਈਫ ਜੀਂਦੇ ਨੇ ਉਹ, ਇੱਕ ਅੱਛੇ ਆਰਟਿਸਟ ਦੀ ਵੀ ਔਰ ਇੱਕ ਪੁਲਿਸ ਆਫੀਸਰ ਦੀ ਵੀ। ਸੋ ਅਸੀਂ ਅੱਜ ਆਪਣੀ ਸਟਾਰ ਕਾਸਟ ਦੇ ਨਾਲ ਇੱਥੇ ਆਏ ਹਾਂ। ਸੋ ਮੈਂ thanks ਕਰਦੀ ਹਾਂ ਪਹਿਲਾਂ ਤਾਂ ਆਪਣੇ ਆਰਟਿਸਟਾਂ ਦਾ, ਜਿਨ੍ਹਾਂ ਨੇ ਐਡੀ ਦੂਰੋਂ ਇਹ ਮਤਲਬ ਗੋਇੰਦਵਾਲ ਮੇਰੇ ਖਿਆਲ 'ਚ ਇਹਨਾਂ ਦੀ ਡਿਊਟੀ ਹੈ ਤੇ ਇੱਥੇ ਆਏ ਨੇ। ਸੋ ਮੈਂ ਉਹਨਾਂ ਦਾ thank you ਕਰਦੀ ਹਾਂ, ਤੁਸੀਂ ਇਹਨਾਂ ਨਾਲ ਵਨ ਟੂ ਵਨ ਕਰ ਸਕਦੇ ਹੋ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਰਾਜਪੁਰਾ ਚੌਕ ਨੂੰ ਹੋਈ?
ਸਭ ਤੋਂ ਪਹਿਲਾਂ ਤਾਂ ਸਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ, ਜਿਹੜਾ ਕਿ ਤੁਸੀਂ ਮੇਰੇ ਲਈ ਸਾਰਿਆਂ ਲਈ ਟਾਈਮ ਕੱਢ ਕੇ ਆਏ ਹੋ। ਬਾਕੀ ਸਾਰੀ ਸਟਾਰ ਕਾਸਟ, ਜਿੰਨੇ ਵੀ ਸਾਡੇ ਕਲੀਗ ਸੀਗੇ, ਸਾਡੇ ਸਾਰੇ ਜਿਨ੍ਹਾਂ ਨੇ ਵੀ ਐਕਟ ਕੀਤਾ ਹੈ, ਸਭ ਨੇ ਬਹੁਤ ਸਪੋਰਟ ਕੀਤਾ ਹੈ। ਤੇ ਅੱਜ ਤੁਸੀਂ ਵੀ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਨਾ। ਬਾਕੀ ਤੇਜੀ ਮੈਮ ਦਾ ਮੈਂ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। She is just like my mother ਮੈਂ ਕਹਾਂਗਾ ਕਿ ਉਹ ਹਰ ਇੱਕ ਨੂੰ ਇਦਾਂ ਹੀ ਪ੍ਰਮੋਟ ਤੇ ਸਪੋਰਟ ਕਰਦੇ ਨੇ। ਔਰ ਬਾਕੀ ਜਿੰਨੇ ਵੀ ਅੱਜ ਆਏ ਨੇ ਆਡੀਅੰਸ ਵੱਲੋਂ ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹਾਂਗਾ।
ਸਰ, ਕੀ ਕਹਿਣਾ ਚਾਹੋਗੇ ਰਾਜਪੁਰਾ ਚ ਅੱਜ ਤੁਸੀਂ?
ਰਾਜਪੁਰਾ ਚ ਆ ਕੇ ਬੜਾ ਅੱਛਾ ਲੱਗ ਰਿਹਾ ਜੀ, ਬੜਾ ਅੱਛਾ ਕਰਾਊਡ ਹੈ। ਔਰ ਅੱਜ ਅਸੀਂ ਆਪਣੇ ਬੇਟੇ ਦੀ, ਅਸੀਂ ਤੇਜੀ ਸੰਧੂ ਜੀ ਡਾਇਰੈਕਟਰ ਨੇ ਔਰ ਲਾਂਚ ਕੀਤੇ ਆ ਬੇਟੇ ਨੂੰ, ਔਰ ਇਹ ਸਾਡੇ ਡਿਪਟੀ ਸਾਹਿਬ ਸੋਨੀ ਸਾਹਿਬ ਮੇਨ ਰੋਲ ਰੋਲ ਦੇ ਵਿੱਚ ਨੇ। ਔਰ ਮੀਡੀਆ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਕਵਰ ਕਰਨ ਲਈ ਆਏ। ਆਡੀਅੰਸ ਬੜੀ ਅੱਛੀ ਹੈ ਇੱਥੇ। ਅਸੀਂ ਕੱਲ੍ਹ ਪ੍ਰੀਮੀਅਰ ਪਰਸੋਂ ਕੀਤਾ ਲੁਧਿਆਣਾ ਤੇ ਬਹੁਤ ਹੀ ਅੱਛਾ ਲੱਗਿਆ ਔਰ ਉੱਥੇ ਅਸੀਂ
ਮੈਂ ਕਿਹਾ ਅਸੀਂ ਵਨ ਟੂ ਵਨ ਹਰ ਸਿਟੀ 'ਚ ਜਾ ਕੇ ਕਰ ਰਹੇ ਹਾਂ।
ਹਾਂ।
ਔਰ ਸਾਡੇ ਇਸ ਫਿਲਮ ਦੇ ਵਿੱਚ ਜਿਹੜਾ ਕਾਮੇਡੀ ਕਿਰਦਾਰ ਨਿਭਾਇਆ, ਉਹ ਵੀ ਵਿਪੁਲ ਆਹੂਜਾ ਜੀ ਵੀ ਪਹੁੰਚ ਚੁੱਕੇ ਨੇ ਦੀਦਾਰ ਗਿੱਲ ਦੇ ਨਾਲ। ਉਹਨਾਂ ਦਾ ਵੀ ਤੁਸੀਂ ਵੀ ਆ ਆਰਟ- ਸਾਡੇ ਆਰਟਿਸਟ ਵੀ ਬਹੁਤ ਘੈਂਟ ਨੇ ਅਤੁਲ ਸੋਨੀ ਜੀ, ਔਰ ਕਾਈਂਡ ਹਾਰਟਡ ਵੀ ਨੇ। ਔਰ ਮੈਂ ਇਹਨਾਂ ਨੂੰ ਮਤਲਬ ਬਹੁਤ ਸ਼ਾਰਟ ਨੋਟਿਸ ਤੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਕਿ ਭਾਜੀ ਇਹ ਕੈਰੈਕਟਰ ਤਾਂ, ਜਦੋਂ ਮੈਂ ਸਕ੍ਰਿਪਟ ਪੜ੍ਹੀ ਤੇ ਮੈਨੂੰ ਲੱਗਿਆ ਕਿ ਪੁਲਿਸ ਆਫੀਸਰ ਦਾ ਕੈਰੈਕਟਰ ਹੈ ਜਿਹੜਾ ਇੱਕ ਬਹੁਤ ਅੱਛਾ ਆਰਟਿਸਟ ਹੀ ਨਿਭਾ ਸਕਦਾ। ਮੈਂ ਇਹਨਾਂ ਦੇ ਕੁਝ ਪ੍ਰੋਜੈਕਟ ਪਹਿਲਾਂ ਦੇਖੇ ਹੋਏ ਸੀ। ਫਿਰ ਮੈਂ ਇਹਨਾਂ ਨੂੰ ਸਪੈਸ਼ਲੀ ਕਾਲ ਕੀਤੀ, ਮੈਂ ਕਿਹਾ ਬ੍ਰਦਰ ਮੇਰੇ ਲਈ ਜ਼ਰੂਰ ਟਾਈਮ ਕੱਢਣਾ। ਤੇ ਪਰ ਮੈਂ ਐਪਰੀਸ਼ੀਏਟ ਕਰਦੀ ਹਾਂ ਇਹਨਾਂ ਨੂੰ ਔਰ ਇਹਨਾਂ ਦੀ ਫੈਮਿਲੀ ਨੂੰ ਕਿ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਜੌਬ ਨੂੰ ਵੀ ਮੇਨਟੇਨ ਕੀਤਾ ਔਰ ਜਿਹੜਾ ਟਾਈਮ ਆ ਉਹ ਮੇਰੇ ਨਾਲ ਇਸ ਤਰ੍ਹਾਂ ਐਡਜਸਟ ਕੀਤਾ ਕਿ ਇੱਕ ਆਪਣਾ ਕਰੈਕਟਰ ਵੀ ਨਿਭਾਉਂਦੇ ਸੀ। ਇਹ ਕੁਝ ਟਾਈਮ ਜੌਬ ਚੋਂ ਆ ਕੇ ਆਪਣਾ ਸੀਨ ਕਰਦੇ ਸੀ, ਅਸੀਂ ਉਸ ਤਰੀਕੇ ਲਈ ਇਹਨਾਂ ਦੇ ਟਾਈਮ ਵੀ ਰੱਖਦੇ ਸੀ ਇਹਨਾਂ ਵਾਸਤੇ। ਸੀ ਇਹ ਸਾਡੇ ਪ੍ਰੋਡਿਊਸਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫਿਲਮ ਦੇ ਪ੍ਰੀਮੀਅਰ ਚ ਆਏ?
ਇਹ ਤਾਂ ਬਹੁਤ thanks ਹੈ ਮੈਮ ਦਾ ਵੀ, ਇਹਨਾਂ ਨੇ ਇੰਨਾ ਵਧੀਆ ਰੋਲ ਮੈਨੂੰ ਦਿੱਤਾ ਹੈਗਾ। ਬੇਸਿਕਲੀ ਮੇਰੀ ਲਾਈਫ ਵੀ ਇਹੋ ਜਿਹੀ ਨਹੀਂ, ਐਜ਼ ਅ ਪੁਲਿਸ ਅਫਸਰ ਹੈਗਾ।
ਤੇ ਜਿਹੜਾ ਮੈਨੂੰ ਅੱਗੇ ਰੋਲ ਵੀ ਮਿਲਿਆ, ਉਹ ਵੀ ਐਜ਼ ਅ ਪੁਲਿਸ ਅਫਸਰ ਹੀ ਮਿਲਿਆ ਹੈਗਾ। ਸੋ ਮੈਂ ਆਪਣੀ ਮੈਂ ਬਹੁਤ ਟਰਾਈ ਕੀਤੀ ਸੀ ਕਿ ਜੋ ਮੇਰਾ ਓਰੀਜਨਲ ਹੈਗਾ, ਮੈਂ ਉਸ ਤਰ੍ਹਾਂ ਹੀ ਲੈ ਕੇ ਆਵਾਂ। ਸੋ ਮੈਂ ਆਪ ਤਾਂ ਕੁਝ ਕਹਿ ਨਹੀਂ ਸਕਦਾ, ਮੈਂ ਪਬਲਿਕ ਤੇ ਜਾਂ ਡਾਇਰੈਕਟਰ ਸਾਹਿਬ ਨੇ ਬਹੁਤ ਮੇਰੇ ਤੇ ਜ਼ੋਰ ਲਾਇਆ ਗਿਆ। ਸੋ ਮੈਂ ਬਹੁਤ thanks ਕਰਦਾ ਸਾਰੀ ਟੀਮ ਦਾ, ਭਰਾ ਸਾਰੇ ਉੱਥੇ ਲੱਗੇ ਨੇ ਜੀ।
ਕਿਸ ਤਰ੍ਹਾਂ ਮੈਨੇਜ ਕਿਸ ਤਰ੍ਹਾਂ ਹੁੰਦਾ ਹੈ ਇੱਕ ਪੁਲਿਸ ਦੀ ਜ਼ਿੰਦਗੀ ਤੇ ਦੂਸਰਾ ਆਰਟਿਸਟ ਦੀ?
ਇਹਨੂੰ ਫਿਰ ਜਿਵੇਂ ਚੌਵੀ ਘੰਟੇ ਨੂੰ ਡਿਵਾਈਡ ਕਰਨਾ ਹੁੰਦਾ ਹੈਗਾ ਵੀ ਕਿੰਨਾ ਟਾਈਮ ਮੈਂ ਆਪਣੀ ਜੌਬ ਨੂੰ ਦੇਣਾ ਹੈਗਾ ਤੇ ਕਿੰਨਾ ਮੈਂ ਰਿਲੈਕਸ ਰਹਿਣਾ ਹੈਗਾ। ਮਹੀਨੇ ਦੇ ਦੋ ਛੁੱਟੀਆਂ ਜਾਂਦੀਆਂ, ਉਹਨਾਂ 'ਚ ਕੋਈ ਨਾ ਕੋਈ ਪ੍ਰੋਜੈਕਟ ਹੁੰਦਾ ਹੈਗਾ। ਸੋ ਐਤਕੀ ਮੈਡਮ ਨੇ ਤੇ ਨਾਲੇ ਜੈ ਮਲਹੋਤਰਾ ਜੀ ਨੇ ਬੁਲਾਇਆ ਸੀਗਾ ਤੇ ਮੈਂ ਸਾਰਿਆਂ ਦਾ ਬਹੁਤ thanks ਕਰਦਾ ਵੀ ਇਸ ਲੈਵਲ ਤੇ ਮੈਨੂੰ ਲੈ ਕੇ ਆਏ ਨੇ। ਮੈਂ ਆਪ ਆਪਣੇ ਆਪ ਨੂੰ ਦੇਖ ਕੇ ਬੜਾ ਖੁਸ਼ ਹਾਂ ਵੀ ਹਾਂ ਵੀ ਮੇਰੀ ਜਿਹੜਾ ਇਹਨਾਂ ਨੇ ਕਿਰਦਾਰ ਦਿੱਤਾ ਸੀ, ਉਹ ਇਹਨਾਂ ਵੱਲੋਂ ਐਪਰੀਸ਼ੀਏਟ ਹੋਇਆ ਵੀ ਨਹੀਂ, ਅੱਛਾ ਕੀਤਾ ਹੈਗਾ।
ਫਿਲਮ ਜਦੋਂ ਅਸੀਂ ਕਿਰਦਾਰ ਦੇਖਿਆ, ਉਹਦੇ 'ਚ ਗਲਾਸ ਫੜਿਆ ਹੋਇਆ ਸੀ, ਨੈਗੇਟਿਵ ਕਿਰਦਾਰ ਹੈ ਕੀ?
ਨਹੀਂ, ਨੈਗੇਟਿਵ ਤਾਂ ਨਹੀਂ ਹੈਗਾ। ਮੈਂ ਜੂਸ ਪੀ ਰਿਹਾ ਹੈਗਾ ਤੇ ਮੇਰੇ ਨਾਲ ਜਿਹੜਾ ਐਮਐਲਏ ਹੈਗੇ ਆ, ਉਹ ਭਾਵੇਂ ਪੀ ਰਿਹਾ ਦੂਜੇ ਪਾਸੇ।
ਤੇ ਪੁਲਿਸ ਵੈਸੇ ਜ਼ਿਆਦਾ ਜੂਸ ਘੱਟ ਹੀ ਪੀਂਦੀ ਆ।
ਪੁਲਿਸ ਜ਼ਿਆਦਾ ਹੀ ਜਿਹੜੀ ਸਾਡੀ ਜਿਹੜੀ ਮੇਰੀ ਲਾਈਫ ਹੈਗੀ, ਉਹ ਮੇਰੀ ਜੂਸ ਵਾਲੀ ਲਾਈਫ ਹੀ ਹੈਗੀ ਹੈ। Thank you ਜੀ।
ਸ਼ੋਅ ਦੇਖਣ ਆਏ ਹੋ, ਤੁਹਾਡੇ ਹਸਬੈਂਡ ਨੇ ਇੱਥੇ ਰੋਲ ਕੀਤਾ, ਕਿਸ ਤਰ੍ਹਾਂ?
ਹਾਂਜੀ, ਫਿਲਹਾਲ ਹਜੇ ਮੂਵੀ ਸਟਾਰਟ ਹੋਈ ਹੈ, ਮੈਂ ਦੇਖਣੀ ਸ਼ੁਰੂ ਹੀ ਕੀਤੀ ਸੀਗੀ ਤੇ ਇਹਨਾਂ ਦਾ ਰੋਲ ਆਲਰੇਡੀ ਮੈਂ ਇਹਨਾਂ ਦੀ ਦੋ ਤਿੰਨ ਮੂਵੀਜ਼ ਦੇਖੀਆਂ ਨੇ, ਉਹਦੇ 'ਚ ਇਹਨਾਂ ਨੇ ਵਧੀਆ ਰੋਲ ਕੀਤਾ। ਬਟ ਆਹ ਵਾਲੀ ਜਿਹੜੀ ਮੂਵੀ ਹੈਗੀ ਆ, ਇਹਦੇ 'ਚ ਇਹਨਾਂ ਨੇ ਕੋਈ ਪਹਿਲਾਂ ਰਿਹਰਸਲ ਨਹੀਂ ਕਰੀ, ਇਹ ਇੱਕ ਬਿਲਕੁਲ ਹੀ ਓਰੀਜਨਲ ਆਰਟਿਸਟ ਹੈ। ਇਹਨਾਂ ਨੇ ਸਿੱਧਾ ਹੀ ਰੋਲ ਨਿਭਾਇਆ ਔਰ ਵਾਕਈ ਬਹੁਤ ਵਧੀਆ ਲੱਗਿਆ ਮੈਨੂੰ।
ਪੁਲਿਸ ਵਾਲਿਆਂ ਨੂੰ ਰਿਹਰਸਲ ਦੀ ਲੋੜ ਹੀ ਨਹੀਂ, ਕਿਉਂਕਿ ਇੱਥੇ ਵੀ ਪੁਲਿਸ ਵਾਲੇ ਦੀ ਦਾ ਰੋਲ ਨਿਭਾਏ ਨੇ।
ਬਿਲਕੁਲ ਇਹੀ ਬੈਨੀਫਿਟ ਹੋ ਜਾਂਦਾ ਇੱਕ। Thank you.
ਜੀ ਸਰ। ਸਰ, ਜਿਹੜੀ ਫਿਲਮ ਅੱਜ ਪ੍ਰੀਮੀਅਰ ਤੇ ਆਏ ਹੋ ਰਾਜਪੁਰਾ, ਕੀ ਕਹਿਣਾ ਇਹਨੂੰ ਲੈ ਕੇ?
ਅਹ ਪਹਿਲੀ ਗੱਲ ਤਾਂ ਸਭ ਤੋਂ ਜ਼ਿਆਦਾ ਧੰਨਵਾਦ ਮੈਡਮ ਦਾ। ਇਹ ਮੇਰੀ ਪਹਿਲੀ ਫਿਲਮ ਹੈ ਤੇ ਅੱਜ ਰਿਲੀਜ਼ ਹੋਈ ਹੈ ਤੇ ਅੱਜ ਵੇਖਣ ਆਇਆ, ਤੇ ਵੇਖਣ ਤੋਂ ਪਹਿਲਾਂ ਬਹੁਤ ਸੁਣਿਆ ਫਿਲਮ ਬਾਰੇ ਤੇ ਚਰਚਾ ਹੋਈ ਹੈ ਤੇ ਰਿਲੀਜ਼ ਹੋਈ ਹੈ, ਸਭ ਤੋਂ ਵੱਡੀ ਗੱਲ ਹੈ ਜੀ।
ਕੀ ਕਹਿਣਾ ਚਾਹੁੰਦੇ ਆਡੀਅੰਸ ਨੂੰ, ਕੀ ਕਹਿਣਾ ਚਾਹੁੰਦੇ?
ਆਡੀਅੰਸ ਨੂੰ ਇਹ ਕਹਿਣਾ ਚਾਹਾਂਗੇ, ਛੇਤੀ ਛੇਤੀ ਆਓ, ਦੇਖੋ। ਅਸੀਂ ਸਾਰਿਆਂ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ, ਇੰਨਾ ਵਧੀਆ ਤੁਹਾਡੇ ਵਾਸਤੇ ਫਿਲਮ ਲੈ ਕੇ ਆਇਆ, ਉਹਨੂੰ ਵੇਖੋ ਤੇ ਸਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਦਿਓ ਤਾਂ ਕਿ ਅਸੀਂ ਹੋਰ ਵੀ ਅਸੀਂ ਅਸੀਂ ਹੋਰ ਵੀ ਜ਼ਿਆਦਾ ਇਹੋ ਜਿਹੀਆਂ ਫਿਲਮਾਂ ਤੁਹਾਡੇ ਵਾਸਤੇ ਲੈ ਕੇ ਆਈਏ ਵਧੀਆ ਵਧੀਆ।